ਹਾਂਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Kudrat dairy ਫਾਰਮ ਭਗਤਾ ਤੇ। ਲਓ ਵੀ ਕਿਸਾਨ ਵੀਰੋ, ਜਿਹੜੀ ਇਹ ਅੱਜ ਆਪਾਂ ਵੀਡੀਓ ਬਣਾਉਣ ਲੱਗੇ ਆ, ਪਿੰਡ ਆ ਗਿਆ ਘੋਲੀਆ ਖੁਰਦ, ਤਹਿਸੀਲ ਬਾਈ ਨੂੰ ਪੈਂਦੀ ਹੈ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਪੈਂਦਾ ਮੋਗਾ। ਕੁਲਵਿੰਦਰ ਵੀਰ ਦੇ ਫਾਰਮ ਤੇ ਪਹੁੰਚੇ ਆਪਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਟੋਟਲ ਤੁਹਾਨੂੰ 8 ਨਗ ਵਿਖਾਵਾਂਗੇ। ਅੱਠਾਂ ਨਗਾਂ ਦੀ ਡਿਟੇਲ ਆਪਾਂ ਸਾਰੀ ਤੇ ਮੁੱਲ ਆਪਾਂ ਵੀਡੀਓ ਦੇ ਵਿੱਚ ਕਰਾਵਾਂਗੇ। ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ। ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ, ਉਹ ਅੱਜ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਫੇਸਬੁੱਕ ਵਾਲੇ ਵੀਰ ਆਪਣੇ ਚੈਨਲ ਨੂੰ ਫੋਲੋ ਕਰ ਲਓ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ ਜੀ 62807 79197। ਤੇ ਵੀਡੀਓ ਆਪਾਂ ਕਰਦੇ ਹਾਂ ਸ਼ੁਰੂ, ਲੈਂਦੇ ਹਾਂ ਸਾਰੀ ਡਿਟੇਲ, ਕਰਾਉਂਦੇ ਹਾਂ ਗੱਲਬਾਤ ਕੁਲਵਿੰਦਰ ਨਾਲ। ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ, ਫੁੱਲ ਵੀਡੀਓ ਜ਼ਰੂਰ ਦੇਖਿਆ ਕਰੋ। ਸਤਿ ਸ਼੍ਰੀ ਅਕਾਲ ਬਾਈ ਕੁਲਵਿੰਦਰ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਬਹੁਤ ਵਧੀਆ, ਚੜ੍ਹਦੀ ਕਲਾ।
ਆਪਣਾ ਐਡਰੈਸ ਕਨਫਰਮ ਕਰ ਦੇ ਵੀਰੇ।
ਨਾਮ ਬਾਈ ਜੀ ਕੁਲਵਿੰਦਰ ਸਿੰਘ ਆ, ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ। ਨੇੜੇ ਪਿੰਡ ਰਹਿ ਜਾਂਦਾ ਵੱਡਾ ਘੋਲੀਆ, ਦੁੰਨੇ ਕੇ, ਮਾਣੂ ਕੇ। ਮੋਬਾਈਲ ਨੰਬਰ ਹੈਗਾ 9781935553।
ਠੀਕ ਹੈ। ਲਓ ਵੀ ਸੱਜਣੋ ਨਾ, ਸਾਰੀ ਡਿਟੇਲ ਆ ਬਾਈ ਨੇ ਆਪਦਾ ਐਡਰੈਸ ਜਿਹੜਾ ਕਨਫਰਮ ਕਰਤਾ, ਨੇੜੇ ਦੇ ਪਿੰਡ ਦੱਸਤੇ। ਤੇ ਹੁਣ ਆਪਾਂ ਕਰਦੇ ਹਾਂ ਸ਼ੁਰੂ ਪਹਿਲੇ ਨੰਬਰ ਤੋਂ। ਕੁਲਵਿੰਦਰ, ਫਿਰ ਕਿੱਧਰਲੇ ਪਾਸੋਂ ਕਰਕੇ ਸ਼ੁਰੂ ਵੀਰੇ?
ਆਹ ਵੱਛੀ ਨੂੰ ਕਰ ਲਈ।
ਵੱਛੀਆਂ ਸਾਰੀਆਂ ਟੌਪ ਬਰੀਡ ਵਾਲੀਆਂ।
ਹਾਂਜੀ, ਪੂਰੀ ਫੁੱਲ ਬਰੀਡ।
ਤੇ ਜਿਹੜੇ ਕਲਰ ਆ ਗਏ ਵੱਛੀਆਂ ਦੇ ਵਿੱਚ ਚਿੱਟੀਆਂ ਨੁਗਰੀਆਂ ਵਛੇਰੀਆਂ ਲੱਗੀਆਂ। ਤੇ ਸਾਰੀ ਵੀਡੀਓ ਜ਼ਰੂਰ ਦੇਖਿਓ ਤੇ ਆਪਾਂ ਪੁੱਛਦੇ ਹਾਂ ਫਿਰ। ਤੇ ਕੁਲਵਿੰਦਰ, ਫਿਰ ਜਿਹੜੀ ਇਹ ਪਹਿਲੇ ਨੰਬਰ ਵਾਲੀ ਵੱਛੀ ਹੈ ਵੀਰੇ, ਕਿੰਨੀ ਇਹਦੀ ਉਮਰ ਹੈ ਤੇ ਕੀ ਹਿਸਾਬ ਕਿਤਾਬ ਹੈ ਇਹਦਾ?
ਇਹ ਬਈ ਹੈਗੀ ਆ, ਸਮਝ ਲਓ ਵੀ 13 ਕੁ ਮਹੀਨੇ ਉਮਰ ਹੈ ਜੀ।
13 ਮਹੀਨੇ ਦੀ ਉਮਰ ਆ ਗਈ।
ਹਾਂਜੀ, ਟੀਕਾ ਲਾਇਆ ਤਿਆਰ ਹੀ ਆ ਵੱਛੀ।
ਠੀਕ ਹੈ। ਤੇ ਦੰਦੋਂ ਖੀਰੀ ਹੈ?
ਹਾਂਜੀ ਹਾਂਜੀ, ਖੀਰੀ।
ਲਓ ਵੀ ਸੱਜਣੋ, ਠੀਕ ਹੈ, ਦੰਦੋਂ ਸਾਰੀਆਂ ਖੀਰੀਆਂ ਹੋਣਗੀਆਂ ਤੇ ਥਣ ਚਾਰ ਚਾਰ ਹੋਣਗੇ।
ਅਸੀਂ ਸਾਰੇ ਖੀਰ ਦੀ ਚਾਰ ਚਾਰ ਹੀ ਥਣ ਮਿਲਣਗੇ।
ਪਹਿਲੇ ਨੰਬਰ ਵਾਲੀ ਵੱਛੀ ਦੇਖੋ, ਸੋਹਣਾ ਕੱਦ ਕਾਠ ਹੈ ਤੇ ਨਿੱਕਾ ਕੰਨ ਗੋਲ, ਬਰੀਡ ਵਾਲੀ ਆ ਵੱਛੀ ਪੂਰੀ। ਤੇ ਜਿਹੜੀ ਸਰੀਰ ਦੀ ਬਣਤਰ, ਬੋਡੀ ਢਾਂਚਾ ਬਹੁਤ ਸੋਹਣਾ, ਪਿੱਠ ਪੁੜੇ ਦੀ ਬਣਾਵਟ ਹੈ ਜਿਹੜੀ ਬਹੁਤ ਚੰਗੀ ਹੈ। ਤੇ ਥਣ ਬਾਈ ਕਹਿੰਦਾ ਵੀ ਚਾਰ ਚਾਰ ਹੀ ਹੋਣਗੇ, ਕਿਸੇ ਪਸ਼ੂ ਦੇ ਕੋਈ ਵਾਧੂ ਫੋੜ ਛਾਂਗ ਨਹੀਂ ਮਿਲਣੀ। ਬਹੁਤ ਸੋਹਣੀ ਵੱਛੀ ਪਹਿਲੇ ਨੰਬਰ ਵਾਲੀ, ਉੱਚੇ ਲੰਮੇ ਕੱਦ ਵਾਲੀ। ਤੇ 2 ਨੰਬਰ ਤੇ ਵੱਛੀ ਹੈ ਜਿਹੜੀ, ਇਹ ਵੀ ਸੋਹਣੇ ਕੱਦ ਕਾਠ ਵਾਲੀ ਹੈ। ਇਹਦੀ ਕੀ?
ਇਹ ਵੀ 13 ਮਹੀਨੇ ਉਮਰ ਹੈ ਜੀ।
13 ਮਹੀਨੇ।
ਹਾਂਜੀ, ਖੀਰੀ ਵੱਛੀ।
ਠੀਕ ਹੈ, 13 ਮਹੀਨੇ ਉਮਰ ਆ ਗਈ ਤੇ ਦੰਦੋਂ ਆ ਗਈ ਖੀਰੀ।
ਹਾਂਜੀ,
ਤੇ ਲਿਆ ਕਰਾਂ ਦੀ ਬਾਹਰ, ਨਖਰਾ ਨੁਖਰਾ ਬੜਾ ਵੱਛੀ ਦਾ। ਦੇਖੋ ਵੀ ਸੋਹਣਾ ਕੱਦ ਕਾਠ ਆ, ਬਿਲਕੁਲ ਉੱਪਰੋਂ ਪੱਧਰ ਸਮੱਧਰ ਤੇ ਪਿੱਠ ਪੁੜੇ ਦੀ ਬਣਾਵਟ ਹੈ ਜਿਹੜੀ ਬਹੁਤ ਚੰਗੀ ਹੈ ਵੱਛੀ ਦੀ, ਖੁੱਲੇ ਹੱਡ ਪੈਰਾਂ ਦੀ ਹੈ। ਤੇ ਜਿਹੜੇ ਇਹਨਾਂ ਦੇ ਮਦਰ ਰਿਕਾਰਡ ਆ ਫਿਰ ਕੁਲਵਿੰਦਰ ਚੰਗੇ ਆ?
ਮਦਰ ਰਿਕਾਰਡ ਬਹੁਤ ਚੰਗੇ ਆ ਬਾਈ ਜੀ। ਆਪਾਂ ਦੇਖੋ ਕਹਿਣ ਨੂੰ ਐ ਆਪਾਂ 40 45 50 ਕਹਿ ਦਈਏ, ਤੇ 30 ਪਲੱਸ ਆ ਮਦਰ ਮੈਂ।
ਹਾਂ, ਉਹਦਾ ਵੀ ਕੀ ਅਸਰ। ਠੀਕ ਹੈ।
ਬਾਕੀ ਆਪ ਹੀ ਦੱਸਦੀ ਆ ਵੱਛੀ।
ਹਾਂ, ਵੇਖੋ ਜੀ, ਵੱਛੀ ਦੇ ਚਾਰ ਹੀ ਥਣ ਹੈ ਤੇ ਥਣ ਬਹੁਤ ਸੋਹਣੇ ਗੁਲਾਬੀ ਥਣ ਹੈਗੇ।
ਖੜਨੀ ਖੁੜਨੀ ਦੇਖੋ, ਝੋਲੀ ਬਹੁਤ।
ਤੇ ਖੜਨੀ ਖੁੜਨੀ ਵੱਛੀ ਦੀ ਦੇਖੋ, ਐ ਮੈਂ ਕਿਹਾ ਲੈਗ ਸਕੋਰ ਐ ਬਿਲਕੁਲ ਸਿੱਧੀ ਖੜਮੀ ਲੱਤ ਦੀ ਹੈ ਤੇ ਸੋਹਣੀ ਵੱਛੀ ਆ, ਬਰੀਕੀਆਂ ਬਹੁਤ ਆ ਇਹਦੇ ਚ, ਹੈ ਨਾ ਬਾਈ?
ਹਾਂਜੀ ਹਾਂਜੀ, ਪਤਲੀ ਚਮੜੀ ਹੈ ਜੀ।
ਹਾਂ, ਲੈ ਚੱਲ, ਸੋਹਣਾ ਪ੍ਰਿੰਟ ਆ ਗਿਆ, ਕੱਦ ਕਾਠ ਵੀ ਸੋਹਣਾ, ਲੈਂਥ ਲੂੰਥ ਪੂਰੀ ਆ, ਚੰਗੀ ਵੱਛੀ ਹੈਗੀ 2 ਨੰਬਰ ਵਾਲੀ ਇਹ।
ਤੇ ਸੋਹਣੀਆਂ ਵੱਛੀਆਂ। ਬਾਕੀ ਮੁੱਲ ਆ ਜਿਹੜੇ ਵੀਰ ਦੇ ਕੁਲਵਿੰਦਰ ਦੇ ਬਿਲਕੁਲ ਜਾਇਜ਼ ਹੁੰਦੇ ਆ।
ਹਾਂਜੀ ਬਾਈ, ਰੇਟ ਆਪਣੇ ਇਦਾਂ ਹੈਗੇ ਆ ਵੀ ਜਿਹੜੇ ਕੋਈ ਵੱਛੀਆਂ ਇਕੱਠੀਆਂ ਲੈਂਦਾ ਮੇਰਾ ਵੀਰ ਭਰਾ, ਤਾਂ 1,10,000 ਦੇ ਵਿੱਚ 8 ਵੱਛੀਆਂ ਦੀ ਪਹੁੰਚ ਫ੍ਰੀ ਆ।
ਤੇ ਠੀਕ ਹੈ, ਆਲ ਪੰਜਾਬ,
ਆਲ ਪੰਜਾਬ, ਹਰਿਆਣਾ ਤੇ ਰਾਜਸਥਾਨ,
ਤਿੰਨ ਸਟੇਟਾਂ ਦੀ ਆ ਗਈ ਪਹੁੰਚ ਫ੍ਰੀ।
ਹਾਂਜੀ, 1 10,000 ਦੇ ਵਿੱਚ
ਠੀਕ ਹੈ, 1 ਲੱਖ ਤੇ 10,000 ਰੁਪਏ ਦੇ ਵਿੱਚ 8 ਨਗ ਤੁਹਾਨੂੰ ਮਿਲਣਗੇ।
8 ਨਗ ਤੇ 8 ਹੀ ਪੂਰੇ ਟੌਪ ਦੇ ਆ।
ਅੱਠੇ ਪੂਰੇ ਟੌਪ ਦੇ ਆ ਤੇ ਚਾਰ ਚਾਰ ਹੀ ਸਾਰਿਆਂ ਦੇ ਥਣ ਹੈ।
ਹਾਂਜੀ, ਹਾਂ ਹਾਂਜੀ।
ਤੇ ਮੰਨ ਕੇ ਚੱਲੋ ਵੀ ਸੋਹਣੇ ਨਗ ਆ ਗਏ। ਲਿਆ ਫਿਰ ਕਰਾਂ ਦੀ 3 ਨੰਬਰ ਦੇ ਵਿੱਚ ਵਾਈਟ ਕਲਰ ਦੇ ਵਿੱਚ ਆ ਗਈ ਪਿੰਕ ਨੋਜ਼ ਵਾਲੀ, ਬਹੁਤ ਸੋਹਣੀ ਵੱਛੀ ਆ, ਚੰਗਾ ਰੰਗ ਰੂਪ ਆ। ਕਿੰਨੀ ਉਮਰ ਆ ਕੁਲਵਿੰਦਰ ਇਹਦੀ? ਲਿਆਈ ਕਰਾਂ ਦੀ ਬਾਹਰ।
ਇਹ ਬਈ ਹੈਗੀ ਆ ਤਕਰੀਬਨ 8 ਕੁ ਮਹੀਨੇ ਦੀ ਆ।
8 ਮਹੀਨੇ ਉਮਰ ਆ ਗਈ। ਮੈਂ ਕਿਹਾ ਵੀ ਇਹ ਗੁਲਾਬੀ ਭਾ ਮਾਰਦੀ ਆ, ਵਾਈਟਨੈਸ ਪੂਰੀ ਐ ਓਕੇ ਦੀ ਰਿਪੋਰਟ ਆ, ਚੰਗੀ ਚਮਕ ਦਮਕ ਆ ਗਈ। ਬਾਕੀ ਬਰੀਡ ਦੇਖੋ ਬੱਚੇ ਦੀ, ਮੈਂ ਕਿਹਾ ਵੀ ਕਿਆ ਬਾਤ ਆ, ਖੜਨੀ ਖੁੜਨੀ ਵੱਛੀ ਦੀ, ਨਖਰਾ ਬਹੁਤ ਸੋਹਣਾ। ਤੇ 8 ਨਗ ਕੁਲਵਿੰਦਰ ਆਪਾਂ ਮਿਲ ਜਾਣਗੇ ਇਹ 1 ਲੱਖ ਤੇ 10,000 ਰੁਪਏ ਦੇ ਵਿੱਚ।
10,000 ਦੇ ਵਿੱਚ ਪਹੁੰਚ ਕਰ ਦਿਆਂਗੇ।
ਠੀਕ ਹੈ ਜੀ, ਲੈ ਚੱਲ ਕਰਾਂ ਦੀ। ਸਾਰੇ ਨਗ ਨਾ ਪੂਰੇ ਟੌਪ ਦੇ ਆ, ਇੱਕ ਤੋਂ ਇੱਕ ਚੜ੍ਹਦੀ ਆ ਮਨ।
ਹਾਂਜੀ, ਫੁੱਲ ਬਰੀਡ ਵਾਲੇ ਬੱਚੇ ਆ ਸਾਰੇ, ਜਿੱਦਾਂ ਖੜਨੀ ਖੁੜਨੀ ਚੈੱਕ।
ਹਾਂ, ਸਹੀ ਗੱਲ ਆ, ਬਰੀਡ ਪੂਰੀ ਫੁੱਲ ਆ। ਦੇਖੋ ਜੀ, ਨਿੱਕਾ ਕੰਨ ਆ ਗਿਆ, ਗੋਲ ਬੋਦੀ ਵਾਲੀ ਵੱਛੀ ਆ, ਪਿੰਕ ਨੋਜ਼ ਵਾਲੀ ਆ ਗਈ ਤੇ ਸੋਹਣਾ ਰੰਗ ਰੂਪ ਆ ਵੱਛੀ ਦਾ। ਉੱਪਰੋਂ ਵੀ ਬਿਲਕੁਲ ਪੱਧਰ ਸਮੱਧਰ ਆ ਤੇ ਥਣ ਚਾਰ ਹੀ ਆ ਗੁਲਾਬੀ, ਬਹੁਤ ਸੋਹਣਾ ਥਣ ਲੱਗਿਆ ਵੱਛੀ ਦਾ, ਕੱਲਾ ਕੱਲਾ ਥਣ ਆ, ਚਾਰੇ ਥਣ ਨੁੱਕਰਾਂ ਤੇ ਲੱਗੇ ਵੇ ਆ ਤੇ ਚੰਗੀ ਵੱਛੀ ਆ।
ਬਾਕੀ ਥਣ ਵੀ ਬਹੁਤ ਚੰਗੇ।
ਤੇ ਇਦੋਂ ਅੱਗੇ ਆ ਗਈ 4 ਨੰਬਰ ਵਾਲੀ ਵੱਛੀ। ਲਿਆ ਕਰਾਂ ਦੀ ਵੀਰੇ 4 ਨੰਬਰ ਤੇ। ਕਿੰਨੀ ਉਮਰ ਆ ਕੁਲਵਿੰਦਰ ਇਹਦੀ?
ਇਹ ਬਈ ਹੈਗੀ ਆ ਤਕਰੀਬਨ 7 ਕੁ ਮਹੀਨੇ ਉਮਰ ਆ।
7 ਮਹੀਨੇ ਦੀ ਆ ਗਈ ਉਮਰ। ਲਿਆ ਕਰਾਂ ਦੀ ਬਾਹਰ। ਤੇ ਦੰਦੋਂ ਆ ਗਈ ਖੀਰੀ ਤੇ ਵੱਛੀ ਦਾ ਰੰਗ ਪ੍ਰਿੰਟ ਕਰੋ ਚੈੱਕ ਜੀ, ਬਰੀਕੀਆਂ ਬਰੂਕੀਆਂ ਕਰੋ ਚੈੱਕ, ਫੇਸ ਕੁਆਲਿਟੀ ਦੇਖੋ। ਰੋਕੀ ਕਰਾਂ ਦੀ ਮੜਾ ਬਾਈ, ਜਿਵੇਂ ਘੋੜੀਆਂ ਵਾਲੇ ਕਹਿੰਦੇ ਹੁੰਦੇ ਆ, ਲੰਮਾ ਮੂੰਹ ਤੇ ਫੇਸ ਤੇ ਪਟਾ ਤੇ ਬੋਦੀ ਵਾਲੀ ਵੱਛੀ ਹੈ, ਨਿੱਕਾ ਕੰਨ ਆ ਗਿਆ ਤੇ ਰੰਗ ਚਮਕ ਦਮਕ ਪੂਰੀ ਫੁੱਲ ਓਕੇ ਦੀ ਰਿਪੋਰਟ ਹੈ। ਤੇ ਲੈਗ ਸਕੋਰ ਦੇਖੋ, ਖੜਾਈ ਮਾੜੀ ਜੀ ਵੀਰੇ ਇੱਧਰ। ਮੈਂ ਕਿਹਾ ਵੀ ਹਾਂ, ਐ ਨਾ ਵੱਛੀ ਦੀ ਖੜਨੀ ਖੁੜਨੀ, ਸੋਹਣੇ ਅੰਗ ਪੈਰ ਆ, ਚੰਗੀਆਂ ਬਰੀਕੀਆਂ ਵੱਛੀ 'ਚ ਤੇ ਬਹੁਤ ਸੋਹਣੀ ਗਾਂ ਤਿਆਰ ਹੋਊ।
ਪੂਰੀ ਸਿੱਧੀ ਸੁੱਧੀ, ਪੂਰੀ ਸਟ੍ਰੇਟਨੈਸ ਫੁੱਲ ਬੱਚੀ।
ਤੇ ਝੋਲੀ ਦੇ ਥੱਲੋਂ ਗੱਭਣ ਵਾਲੀ ਹੈ, ਹਨਾ ਬਾਈ?
ਹਾਂਜੀ, ਚਾਰ ਹੀ ਦੰਦ, ਝੋਲੀ ਬਹੁਤ ਚੰਗੀ
ਹਾਂ, ਖੜਨੀ ਖੁੜਨੀ ਵੱਛੀ ਦੀ ਨਾ ਬਹੁਤ ਸੋਹਣੀ ਆ, ਚੰਗਾ ਬੱਚਾ, ਚੰਗੀ ਬਰੀਡ ਆ ਗਈ ਤੇ ਰੰਗ ਪ੍ਰਿੰਟ ਵੀ ਬਹੁਤ ਸੋਹਣਾ ਆ ਗਿਆ ਵੱਛੀ ਦਾ। ਝੋਲੀ ਥਣ ਝੋਲੀ ਦੀ ਪਾਸ ਹੈ, ਚਾਰ ਹੀ ਥਣ ਹੈ, ਵਾਧੂ ਫੋੜ ਸ਼ਾਨ ਹੈ ਨੀ।
ਬਾਈ, ਪੂਰਾ ਟੌਪ ਦਾ ਫਾਰਮ ਤਿਆਰ ਕਰਨਾ ਬੱਚੀਆਂ ਨੇ ਇਹਨਾਂ, ਜਿੱਥੇ ਵੀ ਜਾ ਵੜੀਆਂ।
ਸਹੀ ਗੱਲ ਆ ਵੀਰੇ।
ਹਾਂਜੀ
ਜਿਵੇਂ ਹੁਣ ਅੱਜ ਕੱਲ੍ਹ ਕੁਲਵਿੰਦਰ ਮੰਨ ਕੇ ਚੱਲ ਵੀ ਚੰਗੀ ਗਾਂ ਦੀ ਹੁਣ ਕੀਮਤ ਦੇਖੋ ਕੀ ਆ, ਹਨਾ, ਲੱਖ ਤੋਂ ਪਲੱਸ ਹੀ ਆ।
ਹਾਂਜੀ, ਪਲੱਸ ਹੀ ਆ ਜੀ।
ਤੇ ਹੁਣ ਜੇ ਇਹੋ ਜਿਹੀਆਂ ਵੱਛੀਆਂ ਕੋਈ ਵੀ ਭਰਾ ਸੱਜਣ ਨੇ, ਕਿਸੇ ਨੇ ਕੋਈ ਨਵਾਂ ਕੰਮ ਸ਼ੁਰੂ ਕਰਨਾ।
ਜਿੱਦੇ ਬੱਚੀਆਂ ਤਿਆਰ ਹੋ ਗਈਆਂ ਬਾਜੀ, ਲੱਖ ਲੱਖ ਦੀ ਵੱਛੀ ਤਿਆਰ ਹੋਣੀ ਆ, ਇਹ ਨਹੀਂ ਪਤਾ ਲੱਖੋਂ ਪਾਰ ਦੀਆਂ ਹੀ ਹੋ ਜਾਣ, ਜਿਹੋ ਜਿਹੇ ਬੱਚੀਆਂ ਦੇ ਪ੍ਰਿੰਟ।
ਸਹੀ ਗੱਲ ਆ, ਗੱਲ ਸਹੀ ਆ। ਬਾਕੀ ਹੈਗੀ ਇੱਕ ਗੱਲ, ਬਾਕੀ ਗੱਲ ਐ ਜੀ ਕੇਅਰ ਦੀ ਤੇ ਬਰੀਡ ਹੈ ਜਿਹੜੀ, ਬਰੀਡ 'ਚ ਕੋਈ ਕਮੀ ਨਹੀਂ।
ਹਾਂਜੀ, ਬਰੀਡ ਚ ਕੋਈ।
ਹਾਂ, ਜੇ ਕਿਸੇ ਭਰਾ ਨੇ ਕੋਈ ਨਵਾਂ ਫਾਰਮ ਸ਼ੁਰੂ ਕਰਨਾ ਤੇ ਕੁਲਵਿੰਦਰ ਕੋਲੇ 8 ਨਗ ਆ ਤੇ ਅੱਠੇ ਦੇ ਅੱਠੇ ਪੂਰੇ ਟੌਪ ਆ ਤੇ ਆਲ ਪੰਜਾਬ ਤਿੰਨ ਸਟੇਟਾਂ ਦੀ ਪਹੁੰਚ ਫ੍ਰੀ ਹੈ।
ਹਾਂਜੀ ਹਾਂਜੀ
ਐਂ ਤੁਹਾਡੇ ਘਰ ਤੱਕ ਹੋਊਗਾ ਜਿਹੜਾ ਸੌਦਾ ਹੋਊਗਾ, ਹੈ ਨਾ, ਪਹੁੰਚ ਦਾ।
ਹਾਂਜੀ।
ਤੇ ਬਹੁਤ ਸੋਹਣੀ ਵੱਛੀ ਹੈ ਜੀ। ਕਿੰਨੀ ਉਮਰ ਹੈ ਕੁਲਵਿੰਦਰ?
ਇਹ ਹੈਗੀ ਆ ਬਾਈ 7 ਕੁ ਮਹੀਨੇ ਦੀ।
7 ਮਹੀਨੇ ਵੱਛੀ ਦੀ ਉਮਰ ਆ ਗਈ ਤੇ ਦੰਦੋਂ ਆ ਗਈ ਖੀਰੀ ਹੈ ਨਾ?
ਹਾਂਜੀ ਹਾਂਜੀ, ਖੀਰ।
ਤੇ ਸੋਹਣਾ ਰੰਗ ਪ੍ਰਿੰਟ ਹੈਗਾ।
ਜਮਾਂ ਜੈਨੂਅਨ ਜਿਹਾ ਰੇਟ ਹੀ ਆ ਜੀ ਆਪਣਾ ਬਸ, ਕਿਉਂਕਿ ਹੁਣ ਜੇ ਬੰਦੇ ਨੇ ਕੋਈ ਰਾਜ ਇਹ ਬਸ ਇਹ ਬਹਿ ਗਿਆ ਸਮਝ ਲਓ 13,000 ਦਾ ਹਿਸਾਬ ਜਿਹਾ ਬਹਿ ਗਿਆ।
ਪਰ ਵੱਛੀ ਕੀ ਰੇਟ ਬਹਿ ਗਿਆ ਜੇ ਮੰਨ ਕੇ? 13,000 ਦਾ ਹਿਸਾਬ ਹੈ ਨਾ।
ਹਾਂਜੀ।
ਤੇ ਜੇ ਵੇਖੋ ਮਿੱਤਰੋ, ਹੁਣ ਆਹ ਦੇਖੋ, ਹੁਣ 13,000 ਰੁਪਏ ਦੇ ਵਿੱਚ ਤੇ ਜੇ ਆਪਾਂ ਘਰੇ ਵੱਛੀ ਤਿਆਰ ਕਰੀਏ ਤੇ 7-8 ਮਹੀਨਿਆਂ ਦੀ ਵੱਛੀ ਮੰਨ ਕੇ ਚੱਲੋ ਵੀ 50,000 ਰੁਪਈਆ ਖਾ ਜਾਂਦੀ ਆ ਸਣੇ ਦੁੱਧ।
ਕਿਉਂ ਵਿੱਚੋਂ ਕਿਰਾਇਆ ਵੀ ਨਿਕਲ ਜਾਂਦਾ ਜੀ। ਬਿਲਕੁਲ। ਹਾਂਜੀ ਹਾਂਜੀ।
ਤੇ ਬਿਲਕੁਲ ਐ ਮੰਨ ਕੇ ਚੱਲੋ ਵੀ ਜਾਇਜ਼ ਜੈਨੂਅਨ ਜੇ ਰੇਟ ਆ।
ਹੁਣ ਬਾਈ ਜੀ ਜੇ ਕੋਈ ਰਾਜਸਥਾਨ 'ਚ ਬੈਠਾ ਹੈਗਾ ਬੰਦਾ, ਹੁਣ ਉੱਥੋਂ ਦਾ ਗੱਡੀ ਦਾ ਕਿਰਾਇਆ ਘੱਟੋ ਘੱਟ 10-12 ਹਜ਼ਾਰ ਰੁਪਏ ਦਾ ਕਿਰਾਇਆ ਹੀ ਪੈ ਜਾਂਦਾ।
ਹਾਂ, ਕਿਰਾਇਆ ਹੀ ਦੇਖੋ, ਗੱਲ ਸਹੀ ਆ ਬਾਈ ਦੀ, 10,000 ਰੁਪਈਏ ਦਾ ਕਿਰਾਇਆ ਪੈ ਜਾਣਾ। ਤੇ ਪਰ ਜੇ ਕੋਈ ਨੇੜ ਦਾ ਵੀਰ ਲੈਂਦਾ ਤੇ ਬਾਈ ਕਹਿੰਦਾ ਵੀ ਆਪਾਂ ਮਾਣ ਤਾਣ, ਕੋਈ ਗੱਲ ਨਹੀਂ, ਛੋੜ ਛੱਪਾ ਵਧੀਆ ਹੋ ਜੂ ਵਿੱਚੋਂ। ਤੇ ਰੇਟ ਆ ਜਿਹੜਾ ਤੁਹਾਡੇ ਘਰ ਦੀ ਪਹੁੰਚ ਤੱਕ ਆ, ਤਿੰਨ ਸਟੇਟਾਂ ਦਾ ਕਿਰਾਇਆ ਫ੍ਰੀ ਆ, ਆਲ ਪੰਜਾਬ, ਹਰਿਆਣਾ, ਰਾਜਸਥਾਨ।
ਕੁਆਲਿਟੀ ਵੀ ਪੂਰੀ ਆਪਾਂ ਟੌਪ ਦੀ ਦੇਣੀ ਆ ਬਾਈ, ਐ ਨਹੀਂ ਗੱਲ ਹੈਗੀ, ਕੁਆਲਿਟੀ ਪੂਰੀ ਫੁੱਲ।
ਹਾਂ, ਸਹੀ ਗੱਲ ਹੈ। ਕੋਈ ਐ ਨਹੀਂ ਵੀ ਕੋਈ ਵਿੱਚੋਂ ਮੰਨ ਕੇ ਚੱਲ ਕੋਈ ਦੋਗਲੀਆਂ ਆਈਆਂ ਜਾਂ ਕ੍ਰੋਸ ਆ, ਹੈ ਨਾ।
ਨਾ ਨਾ ਨਾ, ਉਹ ਕੰਮ
ਚੰਗੀਆਂ ਵੜਾਂ, ਚੰਗੇ ਰੰਗ ਪ੍ਰਿੰਟ ਆ ਤੇ ਬਹੁਤ ਸੋਹਣੀਆਂ ਵੱਛੀਆਂ ਖੀਰੀਆਂ।
ਬਰੀਡ ਵਾਲੇ ਬੱਚੇ ਆ ਸਰ।
ਹਾਂ, ਇਹ ਵੀ ਖੀਰੀ ਹੈ ਵੱਛੀ ਵੀਰੇ।
ਹਾਂਜੀ ਹਾਂਜੀ ਜੀ।
ਇਹਦੀ ਕਿੰਨੀ ਉਮਰ ਆ ਗਈ ਕੁਲਵਿੰਦਰ?
ਇਹ ਹੈਗੀ ਆ 9 ਮਹੀਨੇ ਦੀ, 9 10 ਮਹੀਨੇ ਤੇ ਖੜਦੀ
9 ਮਹੀਨੇ ਵੱਛੀ ਦੀ ਉਮਰ ਆ ਗਈ, ਦੰਦੋਂ ਆ ਗਈ ਖੀਰੀ। ਤੇ ਖੜਨੀ ਦੇਖੋ ਵੱਛੀ ਦੀ, ਘੋੜੀ ਵਾਂਗੂ ਨਾ ਸਿਰ ਤਾਂ ਧੌਣ ਚੱਕ ਕੇ ਲੰਮੀ ਖੜਦੀ ਆ।
ਸਿੱਧੀ ਖੜੀ ਆ।
ਵੇਖੋ ਜੀ, ਬਹੁਤ ਸੋਹਣੇ ਅੰਗ ਪੈਰ ਆ, ਬਰੀਕੀਆਂ ਬਹੁਤ ਆ। ਵੇਖੋ ਵੱਛੀ ਦੀ ਐ ਜਾਤ ਬਰੀਡ ਆ ਜਿਹੜੀ, ਆਪ ਹੀ ਦੱਸਦੇ ਆ ਪਸ਼ੂ, ਕੋਈ ਜ਼ਿਆਦਾ ਕਹਿਣ ਦੀ ਲੋੜ ਨਹੀਂ, ਤੇ ਕਿਉਂਕਿ ਬਰੀਡ ਪੂਰੀ ਫੁੱਲ ਆ। ਤੇ ਸੋਹਣੇ ਨਗ ਆ ਬਾਈ ਕੋਲੇ, ਅੱਠ ਨਗ ਆ ਨਾ ਵੀਰੇ?
ਹਾਂਜੀ, 8 ਨਗ ਆ ਜੀ।
ਅੱਠ ਨਗ ਆ। ਇਹ ਸੀਗੀ ਵੱਛੀ ਮੰਨ ਕੇ ਚਲੋ 6 ਨੰਬਰ ਤੇ।
ਬਾਕੀ ਹੁਣ ਉਹ ਆ ਬਾਈ ਸਾਰੇ ਨਵੇਂ ਸੀਮਨਾਂ ਦੀਆਂ ਵੱਛੀਆਂ ਹੈਗੀਆਂ, ਕਿਉਂ ABS ਤੇ ਡੈਨਮਾਰਕ ਦੇ ਸੀਮਨਾਂ ਦੀ ਵੱਛੀ ਹੈਗੀ।
ਹਾਂ, ਠੀਕ ਹੈ। ਜੇ ਕੋਈ ਕੱਲੇ ਕੱਲੇ ਨਗ ਦੀ ਮੰਨ ਕੇ ਚਲੋ ਡਿਟੇਲ ਲੈਣੀ ਹੋਈ ਕਿਸੇ ਨੇ ਤੇ ਬਾਈ ਕਹਿੰਦਾ ਵੀ ਆਪਾਂ WhatsApp ਕਰ ਦਾਂਗੇ, ਆਫ ਕੈਮਰਾ ਗੱਲਬਾਤ ਹੋਈ ਬਾਈ ਦੇ ਨਾਲ।
ਹਾਂਜੀ।
ਆ 2 ਨੰਬਰ ਵਾਲੀ ਵੱਛੀ ਦੇਖੋ ਜੀ, ਦੁਬਾਰਾ ਆਪਾਂ ਕੈਮਰਾ ਮਾਰ ਦਿੰਦੇ ਹਾਂ। ਬਹੁਤ ਸੋਹਣੀ ਵੱਛੀ ਆ, ਬਰੀਕੀਆਂ ਬਹੁਤ ਆ ਵੱਛੀ ਦੀਆਂ, ਬਰੀਡ ਬਰੂਡ ਪੂਰੀ ਫੁੱਲ ਆ। ਇਹਦੂ ਅੱਗੇ ਅੱਗੇ 7 ਨੰਬਰ ਤੇ ਵੱਛੀ, ਇਹਦੀ ਕਿੰਨੀ ਉਮਰ ਆ ਬੱਚੇ ਦੀ ਵੀਰੇ?
ਇਹ ਬਈ ਹੈਗੀ ਆ 5 ਮਹੀਨੇ ਉਮਰ।
5 ਮਹੀਨੇ, ਠੀਕ ਹੈ।
ਹਾਂਜੀ
ਲਿਆ ਵੀਰੇ ਕਰਾਂ ਦੀ। ਤੇ ਚੰਗੇ ਸੀਮਨਾਂ ਦੀਆਂ ਕੁਲਵਿੰਦਰ, ਹੈ ਨਾ?
ਹਾਂਜੀ। ਹਾਂ, ਸੀਮਨ ਤਾਂ ਬਾਈ ਆਪ ਹੀ ਦੱਸ ਦੇਗਾ ਕੁਆਲਿਟੀ ਤੁਹਾਡੇ ਸਾਹਮਣੇ, ਨਿੱਕਾ ਜਮਾ ਨਿੱਕਾ ਕੰਨ ਜੀ।
ਹਾਂ, ਕੁਆਲਿਟੀ ਦੱਸਦੀ ਆ, ਕੋਈ ਜ਼ਿਆਦਾ ਕਹਿਣ ਦੀ ਲੋੜ ਨਹੀਂ। ਜਿਹੜੀ ਚੀਜ਼ ਆਪਾਂ ਨੂੰ ਸਾਹਮਣੇ ਦੀਂਹਦੀ ਆ ਤੇ ਉਹ ਆਪਾਂ ਨੂੰ ਦਿਸ ਰਹੀ ਆ ਵੀ ਠੀਕ ਆ, ਬਰੀਡ ਪੂਰੀ ਫੁੱਲ ਆ, ਸੋਹਣਾ ਰੰਗ ਪ੍ਰਿੰਟ ਆ ਗਿਆ। ਦੇਖੋ ਜੀ, ਚੰਗੀ ਚਮਕ ਦਮਕ ਵਾਲੇ ਬੱਚੇ ਆ। ਤੇ ਇਹਦੀ ਕਿੰਨੀ ਉਮਰ ਦੱਸਿਆ?
ਇਹ 5 ਮਹੀਨੇ ਜੀ।
5 ਮਹੀਨੇ ਉਮਰ ਆ ਤੇ ਰੰਗ ਪ੍ਰਿੰਟ ਵੀ ਚੰਗਾ, ਬਾਕੀ ਉੱਪਰੋਂ ਬਿਲਕੁਲ ਪੱਧਰ ਸਮੱਧਰ ਆ, ਕੋਈ ਕੰਗਰੋੜ ਨਹੀਂ ਚੱਕਦੀ।
ਬਹੁਤ ਸੋਹਣਾ ਬੱਚਾ, ਪਿੰਕ ਨੋਜ਼ ਦੇ ਵਿੱਚ।
ਪਿੰਕ ਨੋਜ਼ ਵਾਲੀ ਆ ਗਈ, ਨਿੱਕਾ ਆ ਗਿਆ ਕੰਨ ਤੇ ਜਾਤ ਬਰੀਡ ਪੂਰੀ ਫੁੱਲ ਆ ਸੱਜਣੋ। ਹੁਣ ਤਾਂ ਜਿਹੜਾ ਭਰਾ ਜਾਊਗਾ ਬਸ ਇਹ ਐਫੜ ਹੋਈ ਆ ਮੰਨ ਕੇ ਚੱਲੋ। ਹਾਂ, ਕੋਈ ਘਾਟੇ ਵਾਲਾ ਸੌਦਾ ਨਹੀਂ, ਰੇਟ ਵੀ ਬਿਲਕੁਲ ਮੰਨ ਕੇ ਚੱਲੋ ਵੀ ਜਾਇਜ਼ ਹੀ ਆ।
ਪੂਰਾ ਬਹੁਤ ਸੋਹਣਾ ਤਿਆਰ ਫਾਰਮ ਟੌਪ ਦਾ ਤਿਆਰ ਹੋਣਾ ਜੀ ਇਹ ਜਿਹੜੇ ਫਾਰਮ ਦੇ ਬੱਚੇ ਨੇ।
ਤੇ ਹਾਂ, ਜੇ ਕਿਸੇ ਭਰਾ ਨੇ ਘਰੇ ਕੋਈ ਨਵੀਆਂ ਵੱਛੀਆਂ ਕੋਈ ਪਾਲਣੀਆਂ 8-10 ਲੈ ਕੇ ਤੇ ਨਵਾਂ ਫਾਰਮ ਕਰਨਾ ਤੇ ਵਧੀਆ ਤੁਹਾਡਾ ਆਪਸ਼ਨ ਆ।
ਬਹੁਤ ਹੀ ਘੱਟ ਇਨਵੈਸਟਮੈਂਟ ਦੇ ਵਿੱਚ ਵਧੀਆ ਮਾਲ ਤਿਆਰ ਹੋਣਾ ਜੀ।
ਹਾਂ, ਇਹ ਬਹੁਤ ਵੱਡੀ ਗੱਲ ਹੁੰਦੀ ਆ ਵੀ ਆਪਾਂ ਬਰੀਡ ਵੀ ਦੇਣੀ ਆ ਆਪਦੇ ਗਾਹਕ, ਮੰਨ ਕੇ ਚਲੋ ਭਰਾਵਾਂ ਨੂੰ, ਤੇ ਰੇਟ ਵੀ ਜੈਨੂਅਨ ਜਿਹਾ ਦੇਣਾ।
ਹਾਂਜੀ। ਹੁਣ ਜਿਹੋ ਜਿਹੇ ਬੱਚੇ ਆਪਾਂ ਦਿਖਾਏ ਆ ਜੀ, ਇਹ ਹੁਣ ਜੇ ਹੁਣ ਮੰਨ ਲਓ ਮਹਿੰਗੇ ਸੀਮਨਾਂ ਦੇ ਬੱਚੇ ਇਹੋ ਜਿਹੇ ਆਉਂਦੇ ਆ, ਕੋਈ ਐਂ ਨਾ ਇਹ ਨਹੀਂ ਗਾ ਵੀ ਸਸਤੇ ਸੀਮਨ ਦੇ, ਬਾਕੀ ਸੀਮਨ ਹੁਣ ਸਾਰਾ ਹੀ ਟੌਪ ਦਾ ਹੀ ਲੱਗਦਾ।
ਹਾਂ, ਸਹੀ ਗੱਲ ਆ। ਹਾਂ, ਇਹ ਤਾਂ ਹੈ। ਹਾਂ, ਸਹੀ ਗੱਲ ਆ, ਇਹ 'ਚ ਕੋਈ ਦੋ ਰਾਏ ਨਹੀਂ। ਹੁਣ ਮੰਨ ਕੇ ਚੱਲੋ ਵੀ ਜਿਹੜੀ ਆ ਵੱਛੀ 8 ਨੰਬਰ ਤੇ ਆਪਾਂ ਤੁਹਾਨੂੰ ਵਿਖਾਉਣੀ ਹੈ, ਦੇਖੋ ਜੀ, ਬਿਲਕੁਲ ਲਵਾ ਛੋਟਾ ਬੱਚਾ।
ਦੇਖੋ ਜੀ,
ਮੈਂ ਕਿਹਾ ਕਿਆ ਬਾਤਾਂ ਬਾਈ, ਭੁੱਖ ਲੈਂਦੀ ਹੈ ਵੱਛੀ ਵੇਖ ਕੇ। ਕਿੰਨੀ ਉਮਰ ਹੈ ਕੁਲਵਿੰਦਰ ਇਹਦੀ?
ਤੇ 4 ਮਹੀਨੇ ਆ ਜੀ ਸਾਰੇ ਤੇ ਇਹਦੇ ਜਮਾਂਦਰੂ ਸਿੰਘ ਹੀ ਆਏ ਨਹੀਂ ਕਿ ਸਿੰਘ ਹੈ ਹੀ ਨਹੀਂ, ਜਮਾਂਦਰੂ ਹੀ ਨਹੀਂ ਆਏ ਜੀ।
4 ਮਹੀਨੇ ਵੱਛੀ ਦੀ ਉਮਰ ਹੈ, ਹਨਾ? ਜਮਾਂਦਰੂ ਸੀਮਨ ਜਿਹੜੇ ਅੱਜ ਕੱਲ੍ਹ ਉਹ ਆਉਂਦੇ ਆ, ਹਨਾ?
ਹਾਂਜੀ, ਮਗਰੋਂ ਝੋਲੀ ਦਿਖਾ ਦਿਓ, ਭੁੱਖ ਲੈਂਦੀ ਝੋਲੀ।
ਤੇ ਹਾਂ, ਵੱਛੀ ਦੀ ਨਾ ਬਰੀਡ ਲੂਈ ਦੇਖੋ, ਦੁੱਧ ਵਾਲੀ ਆ ਹਜੇ, ਐ ਨਹੀਂ ਵੀ ਕੋਈ ਪਕਰੋੜ ਆ, ਪਿੰਕ ਨੋਜ਼ ਵਾਲੀ ਆ ਗਈ।
ਹਾਂਜੀ
ਤੇ ਇੱਧਰ ਲਈ ਕਰਾਂ ਦੀ ਕੁਲਵਿੰਦਰ ਵੀਰੇ ਨੂੰ ਦਿਖਾਈ ਆਪਾਂ ਪਿੱਛੇ ਝੋਲੀ ਝਾਲੀ। ਬਹੁਤ ਸੋਹਣਾ ਬੱਚਾ ਵਾ ਸੱਜਣੋ, ਪੂਰਾ ਟੌਪ ਦਾ, ਸਾਰੀਆਂ ਵੱਛੀਆਂ ਚੋਂ ਆਲੇ ਵੱਛੀ ਆ ਇਹ। ਤੇ ਜੇ ਆਪਾਂ ਥਣਾਂ ਦੀ ਗੱਲ ਕਰੀਏ ਨਾ, ਥਣ ਤਾਂ ਮਾਂ ਦੀ ਧੀ ਨਾ, ਮੈਂ ਕਿਹਾ ਵੀ ਗੱਭਣਾਂ ਵਾਲੀ ਝੋਲੀ ਆ।
ਹਾਂ ਹਾਂ ਜੀ, ਦੇਖੋ, ਦਿਖਾ ਦਿਓ, ਦਿਖਾ ਦਿਓ।
ਕੋਈ ਨਹੀਂ, ਉੱਥੇ ਖੜੀ ਦੇ ਆਪਾਂ ਦਿਖਾ ਦਾਂਗੇ।
ਥੋੜਾ ਡਰਦਾ ਬੱਚਾ।
ਕੋਈ ਨਹੀਂ, ਕੋਈ ਨਹੀਂ, ਡਰਦਾ ਕੈਮਰੇ ਤੋਂ ਪਸ਼ੂ ਡਰ ਜਾਂਦਾ। ਤੇ ਥਣ ਦੇਖੋ, ਮੈਂ ਕਿਹਾ ਵੀ ਚਾਰ ਹੀ ਥਣ ਆ ਤੇ ਐਂ ਮੋਟੇ ਮੋਟੇ ਤੇ ਪੂਰੀ ਝੋਲੀ ਝਾਲੀ ਨਾ, ਓਕੇ ਦੀ ਰਿਪੋਰਟ ਆ।
ਹਾਂਜੀ,
ਬਹੁਤ ਸੋਹਣਾ ਬੱਚਾ ਆ ਗਿਆ ਪੂਰਾ ਟੌਪ ਦਾ ਤੇ ਸੋਹਣਾ ਰੰਗ ਪ੍ਰਿੰਟ ਆ। ਦੇਖੋ ਜੀ, ਮੈਂ ਕਿਹਾ ਕਮਾਲਾਂ ਕਰੀਆਂ ਪਈਆਂ। ਤੇ 13,000 ਰੁਪਈਆ ਪਰ 13, 13,500 ਰੁਪਈਏ ਦੇ ਵਿੱਚ ਇਹੋ ਜਿਹਾ ਬੱਚਾ ਕੋਈ ਦਿੰਦਾ ਨਹੀਂ ਕੁਲਵਿੰਦਰ।
ਹੁਣ ਇਹੋ ਜਿਹੇ ਬੱਚਾ ਫਾਰਮ 'ਚੋਂ ਹੁਣ 50,000 ਦਾ ਵੀ ਨਹੀਂ ਕੱਢਦਾ।
ਸਹੀ ਗੱਲ ਆ। ਮੰਨ ਕੇ ਚੱਲ ਇਹ 2 ਮਹੀਨਿਆਂ ਨੂੰ ਵੀ ਵੱਛੀ ਜਿੱਦੇ ਸੀਮਨ ਲੈ ਲਿਆ, ਚਾਰਾਂ ਨੂੰ ਵੱਛੀ ਜਿੱਦੇ ਵੀ ਲੈ ਲਿਆ ਸੀਮਨ, ਇਹ 45-50 ਹਜ਼ਾਰ ਦੀ ਆ, ਹੈਨਾ?
ਹਾਂਜੀ ਹਾਂਜੀ,
ਜਿਵੇਂ ਅੱਜ ਕੱਲ੍ਹ ਆਪਾਂ ਵੀਡੀਓ ਦੇ ਵਿੱਚ ਰੇਟ ਵੇਹਣੇ ਆ ਤੇ ਇਹੋ ਜਿਹੀਆਂ ਚੰਗਾ।
ਕਿਉਂ ਇਹੋ ਜਿਹੇ ਬ੍ਰਾਂਡ ਪੀਸ ਹੀ ਆ ਸਾਰੇ ਆਪਾਂ ਜਿੰਨੇ ਦਿਖਾਏ ਆ, ਪੂਰੇ ਟੌਪ ਟੌਪ ਦੇ ਦਿਖਾਏ ਆ।
ਸਹੀ ਗੱਲ ਆ, ਇੱਕ ਦੂਜੀ ਤੋਂ ਚੜ੍ਹਦੀ ਤੋਂ ਚੜ੍ਹਦੀ ਹੈ ਵੱਛੀ। ਆਪਾਂ ਜਿਹੜੀ ਗੱਲ ਪਹਿਲਾਂ ਕਹਿ ਕੇ ਹਟੇ ਆ ਵੀ ਪਹਿਲੇ ਨੰਬਰ ਤੋਂ ਲੱਗ ਜਾਓ ਤੇ ਜਿਵੇਂ ਜਿਵੇਂ ਵੱਛੀਆਂ ਆਪਾਂ ਖੋਲੀ ਜਾਵਾਂਗੇ, ਉਵੇਂ ਉਵੇਂ ਟੌਪ ਦੀਆਂ ਇੱਕ ਦੂਜੀ ਤੋਂ ਚੜ੍ਹਦੀਆਂ ਆਈ ਜਾਣਗੀਆਂ।
ਹਾਂਜੀ ਹਾਂ,
ਅੱਜ ਦੀ ਵੀਡੀਓ ਦੇ ਵਿੱਚ 8 ਨਗ ਆ ਸੱਜਣੋ, ਇਹ ਵੱਛੀ 8ਵੇਂ ਨੰਬਰ ਤੇ ਆ। 1,10,000 ਰੁਪਏ ਦੇ ਵਿੱਚ ਤੁਹਾਨੂੰ 8 ਨਗ ਘਰ ਪਹੁੰਚਦੇ ਹੋਏ ਮਿਲ ਜਾਣਗੇ ਤੇ ਛੋਟ ਛੱਪਾ ਬਾਈ ਕਹਿੰਦਾ ਵੀ ਆਪਾਂ ਵਿੱਚੋਂ ਕਰ ਦਾਂਗੇ। ਤਿੰਨ ਸਟੇਟਾਂ ਦਾ ਕਿਰਾਇਆ ਫ੍ਰੀ ਆ, ਪੰਜਾਬ, ਹਰਿਆਣਾ, ਰਾਜਸਥਾਨ, ਆਲ ਪੰਜਾਬ ਹੀ ਆ। ਮੰਨ ਕੇ ਚਲੋ ਵੀ ਜਦੋਂ ਤਿੰਨ ਸਟੇਟਾਂ ਰਾਜਸਥਾਨ, ਹਰਿਆਣਾ, ਤੇ ਜਿਹੜਾ ਮਰਜ਼ੀ ਵੀਰ ਨੇ ਕਿਸੇ ਨੇ ਕੋਈ ਨਵਾਂ ਕੰਮ ਸ਼ੁਰੂ ਕਰਨਾ ਤੇ ਬਿਲਕੁਲ ਜਾਇਜ਼ ਜਿਹੇ ਰੇਟ ਦੇ ਵਿੱਚ ਤੁਹਾਨੂੰ ਵਧੀਆ ਟੌਪ ਦੀ ਬਰੀਡ ਮਿਲ ਜੂਗੀ। 1,10,000 ਰੁਪਏ ਦੇ ਵਿੱਚ 8 ਗਾਵਾਂ ਤਿਆਰ ਹੋ ਜਾਣਗੀਆਂ, ਹੈ ਨਾ ਬਾਈ?
ਬਿਲਕੁਲ ਜੀ।
ਹਾਂ, ਤੇ
ਤਕਰੀਬਨ ਬਾਹਲਾ ਨਹੀਂ ਤਾਂ ਆਪਾਂ ਇਹ ਮੰਨ ਕੇ ਚੱਲਦੇ ਆਉਂਦੇ ਸਾਲ ਨੂੰ ਆਪਣਾ 7 ਲੱਖ ਦਾ, 8 ਲੱਖ ਦਾ ਫਾਰਮ ਤਿਆਰ ਹੋ ਹਾਂਜੀ,
ਸਹੀ ਗੱਲ ਆ, ਇਹ ਤਾਂ ਹੈ, ਇਹ ਤਾਂ ਗੱਲ ਸਹੀ ਆ ਬਾਈ ਜੀ। ਬਾਈ ਕਹਿੰਦਾ ਵੀ 1,10,000 ਰੁਪਈਆ ਲਾ ਕੇ 8 ਗਾਵਾਂ ਤਿਆਰ ਹੁੰਦੀਆਂ ਘੱਟੋ ਘੱਟ।
ਕੋਈ ਬੈਂਕ ਨਹੀਂ ਇਹੋ ਜਿਹੇ ਦੁੱਗਣੇ ਤਿੱਗਣੇ ਕਰਦੀ, ਕੋਈ ਬੈਂਕ ਨਹੀਂ ਕਰਦੀ।
ਹਾਂ, ਜਿਹੜੀ 1 ਲੱਖ, ਕੋਈ ਬੈਂਕ ਇਹੋ ਜਿਹੀ ਦੁਨੀਆ 'ਤੇ ਹੈ ਨਹੀਂ ਜਿਹੜੀ ਮੰਨ ਕੇ ਚੱਲੋ 1 ਲੱਖ ਰੁਪਈਆ ਲਾ ਕੇ ਤੇ 8 ਲੱਖ ਦੇਵੇ, ਹੈਨਾ?
ਨਹੀਂ ਦਿੰਦੀ, ਹਾਂਜੀ, ਕੋਈ ਨਹੀਂ।
ਪਰ ਇਹ ਵੱਛੀਆਂ ਜੇ ਆਪਾਂ ਤਿਆਰ ਕਰਾਂਗੇ ਸੱਜਣੋ ਤੇ
ਜਿਵੇਂ ਬਾਈ ਜੀ ਹੁਣ ਝੋਨਿਆਂ ਦਾ ਝਾੜ ਆ, ਹੁਣ ਐਤਕੀ ਘੱਟ ਝਾੜ ਨਿਕਲੇ ਆ, ਜੇ ਆਪਾਂ ਉੱਦਾਂ ਗੱਲ ਕਰੀਏ ਤੇ ਜਿਵੇਂ ਹੁਣ ਮਾਮਲੇ ਤੇ ਪੈਲੀ ਲੈਂਦੇ ਆ ਹਨਾ, 70-75 ਹਜ਼ਾਰ ਨੂੰ ਕਿੱਲਾ ਲੈਂਦੇ ਆ, ਠੀਕ ਆ, ਕਿਸੇ ਦੇ ਸੀਰੀ ਲੱਗਣ ਵਾਲਾ ਕੰਮ ਹੋ ਜਾਂਦਾ, ਆਪਾਂ ਕਿਉਂ ਨਾ ਆਪਦਾ ਕੰਮ ਹੀ ਸ਼ੁਰੂ ਕੀਤੀ, ਠੀਕ ਆ।
ਹਾਂ, ਸਹੀ ਗੱਲ ਆ। ਹਾਂ ਹਾਂ, ਕਿੱਲਾ ਲੈਂਦੇ ਆ। ਹਾਂ, ਬਹੁਤ ਵਧੀਆ ਕੰਮ ਹੈ। ਹੁਣ ਬਹੁਤ ਨੌਜਵਾਨ ਵੀਰ ਨਾ ਪਸ਼ੂ ਪਾਲਣ ਧੰਦੇ ਦੇ ਵਿੱਚ ਤੇ ਆ ਰਹੇ ਆ, ਅੱਗੇ ਵਧ ਰਹੇ ਆ, ਤੇ ਸਾਰੇ ਵੀਰਾਂ ਦਾ ਵਧੀਆ ਧੰਨਵਾਦ। ਇਹ ਧੰਦਾ ਆਪਣਾ ਵਿਰਾਸਤੀ ਧੰਦਾ ਤੇ ਇਹ 'ਚ ਕੋਈ ਘਾਟੇ ਵਾਲਾ ਸੌਦਾ ਨਹੀਂ। ਜਿਹੜਾ ਬੰਦਾ ਮਿਹਨਤ, ਜਿੰਨੀ ਮਿਹਨਤ ਕੋਈ ਕਰ ਲੂਗਾ, ਇਹਦੇ 'ਚ ਉਨੀ ਹੀ ਥੋੜ੍ਹੀ ਹੈ। ਤੇ ਸੱਜਣੋ, ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ 8 ਨਗ ਦਿਖਾਤੇ, ਅੱਠੇ ਨਗ ਪੂਰੇ ਟੌਪ ਦੇ ਆ। 1,10,000 ਰੁਪਏ ਦੇ ਵਿੱਚ ਤੁਹਾਨੂੰ ਮਿਲ ਜਾਣਗੇ। ਆਲ ਪੰਜਾਬ, ਰਾਜਸਥਾਨ, ਹਰਿਆਣਾ, ਤਿੰਨ ਸਟੇਟਾਂ ਦਾ ਆ ਗਿਆ ਕਿਰਾਇਆ ਫ੍ਰੀ। ਤੇ ਨੰਬਰ ਵੀਰ ਦਾ ਚੱਲਦਾ ਰਹਿਣਾ ਲਗਾਤਾਰ ਸਕਰੀਨ ਤੇ। ਜਿਹੜੇ ਵੀ ਭਰਾ ਦੇ ਕੋਈ ਵੀ ਪਸ਼ੂ ਪਸੰਦ ਹੋਇਆ ਤੇ ਤਸੱਲੀ ਨਿਰਖ ਪਰਖ ਤੁਸੀਂ ਆਪ ਕਰਨੀ ਆ। ਮੇਰਾ ਕੰਮ ਸਿਰਫ ਵੀਡੀਓ ਬਣਾਉਣ ਦਾ, ਪਸ਼ੂ ਨੂੰ ਹਰੇਕ ਐਂਗਲ ਤੋਂ ਦਿਖਾਉਣਾ। ਤੇ ਪੂਰੀ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਬਾਕੀ ਮਿਲਦੇ ਆਪਾਂ ਅੱਗੇ ਨਵੀਂ ਵੀਡੀਓ 'ਚ। ਧੰਨਵਾਦ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।